ਤਾਂ ਚੌਧਰੀ ਰਣਜੀਤ ਸਿੰਘ ਨੂੰ ਵੋਟਾਂ ਪਾਉਂਦੇ ਹੁੰਦੇ ਆਂ। ਹਾਂਜੀ। ਉਹਨੇ ਸਾਡਾ ਕੁਛ ਵੀ ਨਹੀਂ, ਬਿੱਲ ਵੀ ਸਾਨੂੰ ਤਾਂ ਨਾ ਆਉਂਦਾ।
ਉਹ ਤੇ ਬਿਜਲੀ ਮੰਤਰੀ ਰਿਹਾ 5 ਸਾਲ।
ਹਾਂ, ਬਿਜਲੀ ਮੰਤਰੀ ਵੀ ਰਿਹਾ ਏ।
ਮਾਫ ਹੋਇਆ ਤੁਹਾਡਾ ਬਿੱਲ?
ਨਾ ਬਈ।
1 ਰੁਪਿਆ ਨਹੀਂ ਮਾਫ ਹੋਇਆ?
1 ਰੁਪਿਆ, ਸਾਨੂੰ ਕਾਸੇ ਦੀ ਸਹੂਲਤ ਹੀ ਹੈ ਨਹੀਂ ਗੀ।
ਤੇ ਉਹ ਫਿਰ ਐਤਕੀਂ ਖੜ ਗਿਆ ਫੇਰ ਉਹ।
ਤੇ ਚੱਲ ਕੋਈ ਨਹੀਂ ਵੀ ਹੁਣ ਅਸੀਂ ਤਾਂ ਆਏ ਸਾਲ ਉਹਨੂੰ ਜਿਤਾਉਂਦੇ ਹੀ, ਅਸੀਂ ਵੋਟਾਂ ਹੀ ਰਣਜੀਤ ਨੂੰ ਪਾਉਂਦੇ ਰਹੇ ਆਂ।
ਅੱਛਾ ਜੀ।
ਕਾਂਗਰਸ ਨੂੰ ਹੀ।
ਤੇ ਐਤਕੀਂ ਫਿਰ ਕੀ ਵਿਚਾਰ ਬਣਾਇਆ?
ਐਤਕੀਂ ਫਿਰ ਵਿਚਾਰ ਬਣਾਵਾਂਗੇ ਝਾੜੂ ਵਾਲੇ ਆਨੀ।
ਠੀਕ ਹੈ, ਠੀਕ।
ਹਾਂ।
ਉਹ ਮੁੰਡਾ ਕਿਵੇਂ ਹੈ, ਵਧੀਆ ਹੈ?
ਉਹ ਵਧੀਆ ਮੁੰਡਾ, ਉਹ ਵਧੀਆ ਤਾਂ ਹੀ ਆਪਣੇ ਜੇ ਕੰਮ ਕਰੂਗਾ ਤਾਂ ਨੇੜੇ ਆ, ਚਲੋ ਉਹਨੂੰ ਤਾਂ ਜਾ ਕੇ ਆਖਾਂਗੇ ਵੀ। ਤੇ ਕਿਸੇ ਭੈਣ ਭਰਾ ਨੂੰ ਵੀ ਨਾਲ ਲੈ ਕੇ ਜਾਵਾਂਗੇ ਵੀ ਚੱਲੋ ਸਾਡੇ ਨਾਲ ਆਹ ਕੰਮ ਹੈ, ਹਨਾ?
ਠੀਕ।
ਤੇ ਰਣਜੀਤ ਨੂੰ ਅਸੀਂ ਕਿੱਥੇ ਮਿਲ ਗਏ? ਅਗਲੇ ਗਾਂਹ ਵਾਲੇ ਸਾਨੂੰ ਗਾਂਹ ਨਹੀਂ ਹੋਣ ਦਿੰਦੇ ਗੇ, ਗਰੀਬਾਂ ਨੂੰ ਕੌਣ ਨੇੜੇ ਗਾਂਹ ਜਾਣ ਦਿੰਦਾ ਹੈ? ਹੈਂ?
ਹਾਂ, ਇਹ ਤੇ ਰਾਣੀਆਂ ਮੁੰਡਾ ਆਮ ਘਰ ਕਿਸਾਨ ਦਾ ਹੀ ਪੁੱਤ ਹੈ।
ਹਾਂ, ਵੀ ਚਲੋ ਤਾਂ ਰਾਣੀਏ ਆ ਕਿ Malkeet ਵਰਗੇ ਨੂੰ ਕਿਸੇ ਨੂੰ ਹੋਰ ਨਾਲ ਲੈ ਜਾਂਗੇ ਵੀ ਚੱਲੋ ਬਈ। ਹੈਂ? ਤੇ ਉਹ ਰਣਜੀਤ ਵਿਚਾਰੇ ਕੋਲੇ ਭਲਾ ਕੰਮ ਕਰਦਾ ਹੀ ਹੈ, ਸਾਨੂੰ ਕੋਈ ਅੱਗੇ ਤਾਂ ਨਹੀਂ ਹੋਣ ਦਿੰਦਾ। ਸਾਡੇ ਕਿੰਨੇ ਕੰਮ ਸਾਡੇ ਅਸੀਂ ਪੈਸੇ ਦੇ ਦੇ ਕੇ ਕਰਾਉਂਦੇ ਆ ਆਪਦਾ। ਤੇ ਕੋਈ ਨਹੀਂ, ਅਸੀਂ ਵੋਟਾਂ ਪਾਵਾਂਗੇ ਝਾੜੂ ਵਾਲੇ ਨੂੰ ਐਤਕੀਂ।
ਠੀਕ।
ਹਾਂ।
ਰਣਜੀਤ, ਤੂੰ ਝਾੜੂ ਵਾਲਾ।
ਹਾਂ।
ਹਾਂ, ਹਾਂ।
ਠੀਕ ਆ।
ਹਾਂਜੀ, ਐਤਕੀਂ ਕਿਹਦਾ ਸਮਰਥਨ ਕਰਨਾ ਹੈ, ਕਿਹਨੂੰ ਵੋਟ ਪਾਣੀ ਜੇ, ਕੀ ਹਿਸਾਬ ਦਾ?
ਅਸੀਂ ਤੇ ਭਾਜੀ ਜਿਹੜਾ ਕਹੇਗਾ ਸਾਨੂੰ, ਜਿਹੜਾ ਬਿਜਲੀ ਦਾ ਬਿੱਲ ਹੈਗਾ ਨਾ, ਹਾਂਜੀ। ਉਹ ਜੇ ਘੱਟ ਕਰੂਗਾ ਤੇ ਥੋੜਾ ਮਾਫ ਕਰੂ ਤਾਂ ਅਸੀਂ ਵੀ ਉਹਨੂੰ ਹੀ ਪਾਉਣੀ ਵੋਟ।
ਠੀਕ।
ਹਾਂ, ਜਿਹੜੇ ਗਰੀਬ ਬੰਦੇ ਹੈਗੇ, ਹਾਂ। ਹੈਂ, ਤੇ ਸਾਡਾ ਬਿੱਲ ਬਹੁਤ ਆਉਂਦਾ ਹੈਗਾ।
ਠੀਕ ਹੈ।
ਹਾਂ, ਗਰੀਬ ਬੰਦੇ ਹੈਗੇ, ਸਾਡੇ ਤੇ ਦਿਹਾੜੀ ਮਜ਼ਦੂਰੀ ਕਰਨੇ ਤਾਂ ਟਾਈਮ ਪਾਸ ਹੁੰਦਾ, ਨਹੀਂ ਤੇ ਇੱਕ ਟਾਈਮ ਦਿਹਾੜੀ ਨਾ ਜਾਈਏ ਨਾ, ਤੇ ਸਾਡਾ ਘਰੇ ਰੋਟੀ ਨਹੀਂ ਪੱਕਦੀ। ਇਹੋ ਜਿਹੇ ਹੈਗੇ ਗਰੀਬ।
ਮੇਨ ਜਿਵੇਂ ਮੁੱਦੇ ਆ ਇਹ ਪੜ੍ਹਾਈ, ਪੜ੍ਹ ਜਾਣ ਜਵਾਕ।
ਇਹ ਸਾਡੇ ਜਵਾਕ ਹੈਗੇ ਨੇ, ਨਹੀਂ ਕਿ ਜੇ ਗਰੀਬਾਂ ਦੇ ਪੜ੍ਹ ਜਾਣ ਤੇ ਬੜੀ ਸ਼ਾਬਾਸ਼ੀ ਹੈ, ਨਹੀਂ ਤਾਂ ਅਨਪੜ੍ਹ ਰਹਿ ਜਾਣ ਤੇ ਸਾਡੇ ਕੱਸ ਜੋਗੇ ਨਹੀਂ ਗੇ ਅਸੀਂ।
ਠੀਕ। ਕਿੰਨਾ ਬਿੱਲ ਆਇਆ ਵੀਰੇ?
8000 ਰੁਪਇਆ।
ਤੇ ਕੀ ਕੰਮ ਕਰਦੇ ਜੇ?
ਦਿਹਾੜੀ ਮਜ਼ਦੂਰੀ ਕਰਦੇ ਹਾਂ।
ਐਤਕੀਂ ਵੋਟਾਂ ਫਿਰ ਕਿਹਨੂੰ ਪਾਉਣ ਦੀ ਸਲਾਹ ਹੈ?
ਝਾੜੂ ਵਾਲਿਆਂ ਨੂੰ ਪਾ ਦਿਆਂਗੇ।
ਅੱਛਾ, ਉਹ ਲੱਗਦਾ ਤੁਹਾਨੂੰ ਬਿਜਲੀ ਦਾ ਬਿੱਲ ਮਾਫ ਕਰਨਗੇ?
ਨਹੀਂ, ਲੱਗਦਾ ਤਾਂ ਹੈਗਾ ਵੀ ਮਾਫ ਕਰ ਦੇਣਗੇ।
ਠੀਕ। ਕੀ ਕੰਮ ਕਰਦੇ, ਦਿਹਾੜੀ ਮਜ਼ਦੂਰੀ?
ਹਾਂਜੀ।
ਮੇਨ ਸਮੱਸਿਆ ਆਹੀ ਬਿੱਲ। ਅੱਛਾ, ਮਹੀਨੇ ਦੋ ਦੋ 8-8 ਹਜ਼ਾਰ ਰੁਪਇਆ ਫਿਰ ਕਿਵੇਂ ਭਰਦੇ ਜੇ?
ਹਾਂਜੀ, ਗਰੀਬ ਬੰਦੇ, ਭਰਿਆ ਨਹੀਂ ਜਾਂਦਾ ਇਹ, ਐਸੇ ਮਿੱਟੀ ਪੁੱਟਣ ਨੂੰ ਤਿਆਰ ਹੋਏ ਨੇ।
ਬੱਚਾ, ਮੇਨ ਸਹੂਲਤਾਂ ਤੁਹਾਨੂੰ ਆਹੀ ਚਾਹੀਦੀ ਹੈ, ਸਾਡਾ ਬਿਜਲੀ ਬਿੱਲ ਮਾਫ ਹੋ ਜੇ, ਜਵਾਕਾਂ ਦੇ ਸਕੂਲ ਬਣ ਜਾਣ।
ਹਾਂਜੀ, ਹਾਂਜੀ।
ਠੀਕ ਹੈ, ਠੀਕ। ਤੇ ਆਹ ਹੀ ਕਹਿੰਦੇ ਨੇ ਰਾਣੀਆਂ ਵਿਧਾਨ ਸਭਾ ਤੋਂ ਲੋਕ ਵੀ ਸਾਡੇ ਜਿਹੜੇ ਮੇਨ ਮੁੱਦੇ ਨੇ ਲੋਕਾਂ ਦੇ, ਜਿਵੇਂ ਬਿਜਲੀ ਬਿੱਲ ਮਾਫ ਹੋ ਜਾਣ, ਅੱਛੀ ਸਿੱਖਿਆ ਹੋ ਜੇ। ਜ਼ਿਆਦਾਤਰ ਲੋਕ ਕਹਿ ਰਹੇ ਨੇ ਕਿ ਅਸੀਂ ਆਮ ਆਦਮੀ ਪਾਰਟੀ ਜੋ ਕਿ ਖੜੇ ਨੇ ਰਾਣੀਆਂ ਤੋਂ, ਹੈਪੀ ਰਾਣੀਆਂ ਨੂੰ ਵੋਟ ਦੇਣ ਸਮਰਥਨ ਕਰ ਰਹੇ ਨੇ। ਤੇ ਪਿਛਲੀ ਵਾਰ ਇਹਨਾਂ ਨੇ ਜਿਵੇਂ ਇਸ ਹਲਕੇ ਚੋਂ, ਪਿੰਡਾਂ ਚੋਂ ਚੌਧਰੀ ਰਣਜੀਤ ਸਿੰਘ ਨੂੰ ਜਿਤਾਇਆ ਸੀ, ਪਰ ਉਹ ਬਿਜਲੀ ਮੰਤਰੀ ਰਹੇ, ਪਰ ਬਿੱਲ ਨਹੀਂ ਮਾਫ ਹੋਏ ਕਿਸੇ ਦੇ, ਤੇ ਕਾਫੀ ਰੋਸ਼ ਹੈ ਉਹਨਾਂ 'ਚ।